ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਤੁਹਾਡਾ ਸਵਾਗਤ ਹੈ Shukrana Divine Talk ਉੱਤੇ, ਇੱਕ ਐਸਾ ਰੂਹਾਨੀ ਪਲੇਟਫਾਰਮ ਜਿੱਥੇ ਅਸੀਂ ਮਨ ਦੀ ਗੱਲ ਕਰਦੇ ਹਾਂ ਰੱਬ ਦੇ ਰਾਹੀਂ। ਅੱਜ ਦਾ ਵਿਸ਼ਾ ਹੈ gurbani ਦਾ ਅਸਰ ਮਾਨਸਿਕ ਤਣਾਅ ਤੇ। ਮਨੁੱਖੀ ਜੀਵਨ ਵਿੱਚ ਤਣਾਅ, ਡਿਪਰੈਸ਼ਨ, ਅਕੇਲਾਪਨ ਅਤੇ ਚਿੰਤਾ ਆਮ ਹੋ ਚੁੱਕੀ ਹੈ। ਪਰ ਕੀ ਗੁਰਬਾਣੀ ਨਾਲ ਇਹ ਸਮੱਸਿਆ ਹੱਲ ਹੋ ਸਕਦੀ ਹੈ? ਚਲੋ ਸਮਝੀਏ ਰੱਬ ਦੇ ਵਚਨਾਂ ਰਾਹੀਂ। ਤਣਾਅ ਕਿਉਂ ਆਉਂਦਾ ਹੈ? ਕਿਉਂਕਿ ਅਸੀਂ ਭਵਿੱਖ ਦੀ ਚਿੰਤਾ ਕਰਦੇ ਹਾਂ, ਅਤੀਤ ਦੇ ਪਛਤਾਵੇ ਵਿੱਚ ਰਹਿੰਦੇ ਹਾਂ, ਅੱਜ ਦੇ ਪਲ ਨੂੰ ਭੁੱਲ ਜਾਂਦੇ ਹਾਂ। ਗੁਰੂ ਨਾਨਕ ਸਾਹਿਬ ਜੀ ਆਖਦੇ ਹਨ, ਚਿੰਤਾ ਤਾਂ ਕੀਜੇ ਜੋ ਹੋਵੇ, ਇਹ ਮਾਰਗ ਸੰਸਾਰ ਕੋ ਥੋਵੇ। ਚਿੰਤਾ ਮਨ ਨੂੰ ਖਾਂਦੀ ਹੈ, ਗੁਰਬਾਣੀ ਮਨ ਨੂੰ ਬਚਾਉਂਦੀ ਹੈ। ਗੁਰੂ ਅਰਜਨ ਦੇਵ ਜੀ ਨੇ ਆਖਿਆ, ਬਿਨ ਸਤਿਗੁਰ ਕੋਈ ਨਾ ਉਤਰੇ ਪਾਰ। ਗੁਰਬਾਣੀ ਸਿਰਫ ਸ਼ਬਦ ਨਹੀਂ, ਇਹ ਰੱਬ ਦੀ ਔਖਦੀ ਹੈ। ਜਦ ਤਣਾਅ ਦਿਲ ਦਿਮਾਗ ਤੇ ਚੜ੍ਹਦਾ ਹੈ ਤਾਂ ਸੁਣੀਏ ਜਪਜੀ ਸਾਹਿਬ, ਸੁਖਮਨੀ ਸਾਹਿਬ ਜਾਂ ਰਹਿਰਾਸ ਸਾਹਿਬ। ਉਹ ਮਨ ਦੀ ਮੈਲ ਖਿੱਚ ਲੈਂਦੇ ਹਨ। ਵਿਗਿਆਨਿਕ ਅਧਿਐਨ ਵੀ ਕਹਿੰਦੇ ਹਨ ਕਿ ਵਾਹਿਗੁਰੂ, ਇੱਕ ਓੰਕਾਰ, ਇਹ ਸ਼ਬਦ ਮਾਨਸਿਕ ਤਣਾਅ ਨੂੰ ਘਟਾਉਂਦੇ ਹਨ। ਜਿਵੇਂ ਓਮ ਦੀ ਧੁਨੀ ਠੰਡਕ ਦਿੰਦੀ ਹੈ, ਵੈਸੇ ਹੀ ਵਾਹਿਗੁਰੂ ਦੀ ਤਾਕਤ ਮਨ ਦੇ ਕੰਪਨ ਨੂੰ ਸ਼ਾਂਤ ਕਰ ਦਿੰਦੀ ਹੈ। ਸਿਮਰਨ ਕਰੀਏ, ਤਣਾਅ ਆਪਣੇ ਆਪ ਹਟਣ ਲੱਗ ਜਾਂਦਾ ਹੈ। ਇੱਕ ਨੌਜਵਾਨ ਜੋ ਨੌਕਰੀ, ਘਰ ਦੀ ਸਮੱਸਿਆ ਅਤੇ ਤਣਾਅ ਨਾਲ ਤੰਗ ਹੋ ਚੁੱਕਾ ਸੀ, ਉਹ ਇੱਕ ਦਿਨ ਗੁਰਦੁਆਰੇ ਗਿਆ। ਉੱਥੇ ਇੱਕ ਬਜ਼ੁਰਗ ਨੇ ਆਖਿਆ, ਰੋਜ਼ 10 ਮਿੰਟ ਵਾਹਿਗੁਰੂ ਸਿਮਰਨ ਕਰੀਂ, ਜਿਉਂਦੀ ਗੁਰਬਾਣੀ ਸੁਣ। 6 ਹਫ਼ਤੇ ਬਾਅਦ ਉਹ ਮੁਸਕਰਾਉਣ ਲੱਗਾ। ਤਣਾਅ ਹੌਲੀ-ਹੌਲੀ ਘਟ ਗਿਆ। ਗੁਰਬਾਣੀ ਨੇ ਨਾ ਸਿਰਫ ਉਸ ਦਾ ਮਨ ਟਿਕਾਇਆ, ਸਗੋਂ ਉਸ ਨੂੰ ਨਵੇਂ ਜੀਵਨ ਦੀ ਰੋਸ਼ਨੀ ਦਿੱਤੀ। ਗੁਰਬਾਣੀ ਸੁਣਨ ਦੇ ਲਾਭ: ਮਾਨਸਿਕ ਤਣਾਅ ਘਟਦਾ ਹੈ, ਨੀਂਦ ਵਧੀਆ ਆਉਂਦੀ ਹੈ, ਮਨ ਸ਼ਾਂਤ ਹੁੰਦਾ ਹੈ, ਆਤਮ ਵਿਸ਼ਵਾਸ ਵੱਧਦਾ ਹੈ, ਦੁਖੀ ਮਨ ਨੂੰ ਆਸ ਮਿਲਦੀ ਹੈ। ਸਾਧ ਸੰਗਤ ਕੇ ਆਸਰੇ ਮਨ ਹੋਏ ਨਿਰਮਲ ਵਿਚਾਰ। ਗੁਰਬਾਣੀ ਸਾਧ ਸੰਗਤ ਦੀ ਔਖਦੀ ਹੈ, ਜੋ ਰੋਜ਼ 15 ਮਿੰਟ ਵੀ ਸੁਣੀਏ, ਮਨ ਦੀ ਦੁਖਤ ਘਟ ਜਾਂਦੀ ਹੈ। ਜਿਵੇਂ ਅਸੀਂ ਦਿਨ ਵਿੱਚ ਤਿੰਨ ਵਾਰ ਖਾਣਾ ਖਾਂਦੇ ਹਾਂ, ਮਨ ਲਈ ਵੀ ਤਿੰਨ ਵਾਰ ਗੁਰਬਾਣੀ ਦੀ ਲੋੜ ਹੈ। ਸਵੇਰੇ ਜਪਜੀ ਸਾਹਿਬ, ਸ਼ਾਮ ਨੂੰ ਰਹਿਰਾਸ ਸਾਹਿਬ, ਰਾਤ ਨੂੰ ਸਿਮਰਨ ਜਾਂ ਸੁਖਮਨੀ ਸਾਹਿਬ। ਇਹ ਮਾਨਸਿਕ ਇਮਿਊਨਿਟੀ ਸਿਸਟਮ ਬਣਾਉਂਦੇ ਹਨ। ਜਿਹੜਾ ਮਨ ਪਰੇਸ਼ਾਨ ਹੈ, ਉਸ ਨੂੰ ਦਵਾਈ ਚਾਹੀਦੀ ਹੈ, ਨਾ ਕਿ ਦਿਲਾਸੇ। ਗੁਰਬਾਣੀ ਦਿਲਾਸਾ ਨਹੀਂ ਦਿੰਦੀ, ਉਹ ਜੀਵਨ ਬਦਲ ਦਿੰਦੀ ਹੈ। ਨਾਮ ਜਪਤ ਮਿਟੇ ਸਭ ਰੋਗ। ਰੋਗ ਸਿਰਫ ਸਰੀਰ ਦੇ ਨਹੀਂ, ਤਣਾਅ, ਡਿਪਰੈਸ਼ਨ, ਘਬਰਾਹਟ, ਇਹ ਸਭ ਰੂਹ ਦੇ ਰੋਗ ਹਨ। ਗੁਰਬਾਣੀ ਇਹਨਾਂ ਦੀ ਦਵਾਈ ਹੈ।
ਜੇ ਤੁਸੀਂ ਵੀ ਮਾਨਸਿਕ ਤਣਾਅ, ਡਿੱਪਰੈਸ਼ਨ ਜਾਂ ਚਿੰਤਾ ਨਾਲ ਲੜ ਰਹੇ ਹੋ, ਤਾਂ ਅੱਜ ਤੋਂ ਇੱਕ ਨਵੀਂ ਸ਼ੁਰੂਆਤ ਕਰੋ। ਰੋਜ਼ 15 ਮਿੰਟ ਗੁਰਬਾਣੀ ਸੁਣੋ। ਦਿਨ ਦੀ ਸ਼ੁਰੂਆਤ ਵਾਹਿਗੁਰੂ ਸਿਮਰਨ ਨਾਲ ਕਰੋ। ਜਿਨ੍ਹਾਂ ਦੀ ਲੋੜ ਹੋਵੇ, ਉਹਨਾਂ ਨਾਲ ਇਹ ਵੀਡੀਓ ਸਾਂਝੀ ਕਰੋ। ਤੁਸੀਂ ਇਕੱਲੇ ਨਹੀਂ ਹੋ, ਵਾਹਿਗੁਰੂ ਤੁਹਾਡੇ ਨਾਲ ਹੈ ਤੇ ਗੁਰਬਾਣੀ ਤੁਹਾਡਾ ਸਾਥੀ ਹੈ। ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਤੁਹਾਡੀ ਜ਼ਿੰਦਗੀ ਨੂੰ ਵੀ ਨਵੀਂ ਰੋਸ਼ਨੀ ਮਿਲੀ ਹੋਵੇਗੀ। ਜੇਕਰ ਤੁਸੀਂ ਪਰਮਾਤਮਾ ਦੇ ਨਾਲ ਜੁੜੇ ਰਹਿਣਾ ਚਾਹੁੰਦੇ ਹੋ ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ, ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਤੇ ਹਰ ਲੋੜਵੰਦ ਨੂੰ ਜੋ ਡਿੱਪਰੈਸ਼ਨ ਦਾ ਸ਼ਿਕਾਰ ਹੈ, ਜੋ ਚਿੰਤਾ 'ਚ ਰਹਿੰਦਾ ਹੈ, ਉਸ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ ਤਾਂ ਜੋ ਉਹ ਦੁੱਖਾਂ 'ਚੋਂ ਨਿਕਲੇ ਤੇ ਪਰਮਾਤਮਾ ਨਾਲ ਜੁੜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।